ਸ਼ਬਦ ਦਾ ਪਤਾ ਲੱਗੇ ਕਹਾਵਤਾਂ ਕੱਟ ਦਿੱਤਾ ਜਾਵੇ ਕਹਾਵਤ ਚਲੋ ਠੀਕ ਹੈ ਤੂੰ ਮਨੇ ਠੀਕ ਹੈ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਇੱਕ ਹਫ਼ਤਾ ਪੰਜਾਬੀ ਪੜ੍ਹਿੰਦੇ ਤੁਸੀਂ ਬੀਬੀ ਐ ਚੈਨੀ ਪੰਜਾਬੀ ਹੁਣ ਚਲੋ ਫੇਰ ਬੋਲੋ ਮੈਂ ਬੀਬੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦੇ ਨੂੰ ਕਹੀ ਜਾਂਦੇ ਡਰਬੀ ਘੋੜਾ ਏ ਟੱਟੂ ਏ ਤੇ ਉਹ ਕੀ ਹੁੰਦਾ ਫਿਰ ਓਏ ਦਰਬੀ ਕੋੜਾ ਟੱਟੂ ਹੈ ਇਹ ਕੀ ਹੋ ਗਿਆ ਉਹ ਕਿਹੜੀ ਲੈਂਗੁਏਜ ਹੈ ਹੁਣ ਮਾਫੀ ਮੰਗੀ ਜਾਂਦੇ ਹੋ ਅਮਰੀਕਾ 'ਚ ਜੋ 80s 'ਚ ਹੋਇਆ ਉਸकी ਜ਼ਿੰਮੇਵਾਰੀ ਲੈਂਦਾ ਹਾਂ ਮੈਂ ਮੈਂ ਬਹਾਉ ਹਮਨੇ ਨਹੀਂ ਕੀਤਾ ਇਹਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮੇਰੇ ਬੰਗਲਾਦੇਸ਼ ਬਣੀ ਨਹੀਂ ਮੰਨੀ ਜਾਂਦੇ ਨਾਲ 80 ਤੋਂ ਬਾਅਦ ਜੋ ਜੋ ਘਟਨਾਏ ਹੋਈ ਉਸਕਾ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ ਮੈਂ ਇਹ ਗਲਤੀ ਮੰਨ ਕਾਕੇ ਵੀ ਨਹੀਂ ਮੰਨਦਾ ਇਹ ਹੱਦ ਲੋਕ ਹੀ ਬਣਾਉਣਗੇ ਇਹਨਾਂ ਲੋਕ ਹੀ ਬਣਾਉਣਗੇ ਪਾਣੀਆਂ ਦਾ ਲੱਖਾ ਪਾਜ ਪਾਜ ਫਿਰਦਾ ਥੋੜਾ ਪਾਣੀਆਂ ਦਾ ਲੱਖਾ ਥੋੜਾ ਪਾਜ ਪਾਜ ਫਿਰਦਾ ਜੇਰ ਨੂੰ ਅਡਰੈਸ ਕੀਤਾ ਜਾਵੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਹਰਿਆਣਾ ਦਾ ਕਾਂਗਰਸੀ ਵੀ ਲਿਆ ਕਾਂਗਰਸ ਸਾਹਿਬ ਤਾਂ ਕਿ ਸਪਸ਼ਟ ਕਰ 파 ਰਹੀ ਕਿ ਅਸੀਂ ਕਿੱਧਰ ਆ ਜੀ ਆਪ ਸਾਹੀ ਅਸੀਂ ਤਾਂ ਆ ਗਏ ਸਿੱਧੇ ਨਾਲ ਖੜੇ ਲੋਕਾਂ ਦੇ ਅੱਜ ਤਾਂ ਲੋਕਾਂ ਨਾਲ ਖੜੇ

ਇਹ ਟਰਮੀਨੇਸ਼ਨ ਕੀ ਹੋ ਗਿਆ ਉਹੀ ਤਾਂ ਚੱਲ ਰਿਹਾ ਕੀ ਟਰਮੀਨੇਸ਼ਨ ਕੀ ਹੋ ਗਿਆ ਪਾਣੀਆਂ ਦਾ ਰੱਖਾ ਤਾਂ ਭਾਜ ਭਾਜ ਫਿਰਦਾ ਤੁਹਾਡਾ ਪਾਣੀਆਂ ਦਾ ਰੱਖਾ ਥੋੜਾ ਭਾਜ ਭਾਜ ਫਿਰਦਾ ਏਅਰ ਨੂੰ ਐਡਰੈਸ ਕੀਤਾ ਜਾਵੇ ਪਾਣੀਆਂ ਦਾ ਰੱਖਾ ਆ ਲੋ ਆ ਲੋ ਆ ਗੱਲ ਸੁਣ ਕੀ ਅੱਸੀ ਟਰਮੀਨੇਸ਼ਨ ਜਿਹਨੇ ਪਾਣੀ 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਜੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਚ ਜਾਓ ਜੇ ਹਿਸਟਰੀ ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾ ਜਾਓ ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ ਚ ਜੋ 80s ਮੇ ਹੁਆ ਉਸकी ਜ਼ਿੰਮੇਦਾਰੀ ਲੇਤਾ ਹੂੰ ਮੈਂ ਮੈਂ ਵਾਹ ਹਮ ਨਹੀਂ ਥਾ ਇਹਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮੈਂ ਬੰਗਲਾਦੇਸ਼ ਬਣੀ ਨਹੀਂ

ਕਾਮ ਜਾਨੇ ਪਾਸ ਚ ਵਾ ਫਾਇਦਾ ਕੋਈ ਆ ਮੈਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਫਕਾ ਨੂੰ ਆਪਾਂ ਨੇ ਕਾਨੂੰਨ ਉਹ ਕਰਨਾ ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜੰਦੇ ਉਹ ਤੂੰ ਇਹਦਾ ਉੱਠੂ ਕਹਿ ਫਿਰੋ ਬੀਬੀ ਐਮ ਵੀ ਤੁਸੀਂ ਉਹਨਾਂ ਨੂੰ ਗੱਲ ਕਰ ਲੈਣਗੇ ਗੱਲ ਕਰ ਲੈਣਗੇ ਮੰਗਾ ਚਲੋ ਬੇੜੇ ਉਹ ਕਹਾ ਦਤਾ

ਅੱਛਾ ਇਹ ਮੈਨੂੰ ਚੰਗੀ ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਦਰਬੀ ਕੋੜਾ ਇਹ ਟੱਟੂ ਐ ਤੇ ਉਹ ਕੀ ਹੁੰਦਾ ਫਿਰ ਓਏ ਦਰਬੀ ਕੋੜਾ ਇਹ ਟੱਟੂ ਐ ਇਹ ਕੀ ਹੋਊਗੀ ਉਹ ਕਿਹੜੀ ਲੈਂਗੁਏਜ ਐ ਤੁਸੀਂ ਕਹਿੰਦੇ ਆਪਾ ਤੁਹਾਡੀ ਇਹ ਵੀ ਡਾਇਰੈਕਟਰੀ ਐ ਜੀ ਤੁਹਾਡੀ ਡਰੂ ਪਈ ਐ ਗੱਲ ਕਰਨ ਤਾਂ ਦਿਓ ਤਾਂ ਕਰਾਂ ਬਹਿ ਜਾਓ ਮਾਰਿਓ ਮਖਮਦ ਰੱਦੀ ਐ ਨੂੰ ਰੈਸ ਕਰੋ ਐਨਾ ਮੈਨੂੰ ਪਤਾ ਐ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਸ਼ੇਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋ ਸ਼ੇਰ ਦੀ ਜਦ ਤੋਂ ਬਿਣਾ ਕਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦੇਣ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਨਿਕਲੂ ਭਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਫੁੱਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਤੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਜੀ ਬੈਠੋ ਬਾਜਰਾ ਸਾਹਿਬ ਬਾਜਰਾ ਸਾਹਿਬ ਬੈਠੋ ਮੈਂ ਤੁਹਾਨੂੰ ਚੰਗੇ ਦਿਨ ਦੱਸ ਬਾਜਰਾ ਸਾਹਿਬ ਬੈਠੋ ਤੁਹਾਡੇ ਕਿਹਾ ਨਹੀਂ ਅਸੀਂ ਬੈਠੇ ਪੂਰੀ ਇੱਕੋ ਫੇਰੋ ਸੀਮ ਸਾਹਿਬ ਕੰਟੀਨਿਊ ਕਰੋ ਜੀ ਦੇਖ ਵੇਟ ਕਰੋ